ਅਸੀਂ ਭਲਾ ਕਰਦਿਆਂ ਹੋਇਆਂ ਅੱਕ ਨਾ ਜਾਈਏ। ਕਈ ਵਾਰੀ ਕੀ ਹੁੰਦਾ ਕਿ ਅਸੀਂ ਚੰਗਿਆਈ ਦੀ ਰਾਹ ਨੂੰ ਫੋਲੋ ਕਰ ਰਹੇ ਹਾਂ, ਆਪਾਂ ਚਰਚ ਦੇ ਵਿੱਚ ਆਉਂਦੇ ਹਾਂ, ਆਪਾਂ ਨੂੰ ਖੁਦਾ ਦੇ ਦਾਸ ਇੱਥੇ ਸਿਖਾਉਂਦੇ ਆ ਵਚਨ ਦੇ ਵਿੱਚੋਂ ਕਿ ਤੁਸੀਂ ਬੁਰਿਆਈ ਨੂੰ ਭਲਾਈ ਦੇ ਨਾਲ ਜਿੱਤ ਲਓ, ਕਿਉਂਕਿ ਵਚਨ 'ਚ ਇਦਾਂ ਹੀ ਲਿਖਿਆ ਆ। ਔਰ ਜਦੋਂ ਅਸੀਂ ਘਰੇ ਵੀ ਬੈਠ ਕੇ ਬਾਣੀ ਨੂੰ ਪੜ੍ਹਦੇ ਆ ਤਾਂ ਬਾਣੀ ਵੀ ਸਾਨੂੰ ਇਦਾਂ ਹੀ ਕਹਿੰਦੀ ਵੀ ਤੁਸੀਂ ਚੰਗਾ ਬੋਲੋ, ਚੰਗਾ ਕਰੋ, ਸੱਚ ਨੂੰ ਫੋਲੋ ਕਰੋ। ਅਸੀਂ ਕਰਦੇ ਰਹਿੰਦੇ ਆ, ਪਰ ਕੀ ਹੁੰਦਾ ਆ, ਬਹੁਤ ਸਾਰੇ ਲੋਕਾਂ ਦਾ ਤਜਰਬਾ ਇਦਾਂ ਆ ਕਿ ਜਦੋਂ ਉਹ ਕਿਸੇ ਨਾਲ ਚੰਗਾ ਕਰਦੇ ਆ ਤੇ ਉਹ ਚੰਗਾ ਉਹਨਾਂ ਤੇ ਭਾਰਾ ਪੈ ਜਾਂਦਾ ਆ, ਉਹਨਾਂ ਦੇ ਨਾਲ ਉਲਟਾ ਹੋ ਜਾਂਦਾ ਆ, ਬੁਰਾ ਹੋ ਜਾਂਦਾ। ਉਹਨਾਂ ਨੇ ਕਿਸੇ ਨੂੰ ਸਹੀ ਰਾਹ ਦੱਸਿਆ ਪਰ ਉਹਨਾਂ ਤੇ ਇਲਜ਼ਾਮ ਲੱਗ ਗਿਆ ਕਿ ਇਹਨੇ ਇਹਨੂੰ ਗਲਤ ਰਾਹ ਪਾ ਦਿੱਤਾ ਆ। ਕਿਸੇ ਨੂੰ ਖੂਹ ਵਿੱਚੋਂ ਕੱਢ ਰਿਹਾ ਸੀ ਪਰ ਦੇਖਣ ਵਾਲੇ ਨੇ ਕਹਿ ਦਿੱਤਾ ਕਿ ਨਹੀਂ, ਧੱਕਾ ਹੀ ਖੂਹ 'ਚ ਇਹਨੇ ਦਿੱਤਾ ਆ। ਸਮਝ ਰਹੇ ਹੋ ਮੇਰੀ ਗੱਲ ਨੂੰ? ਤਾਂ ਬਹੁਤ ਸਾਰੇ ਲੋਕੀ ਕੀ ਆ, ਫਿਰ ਉਹ ਸੋਚਦੇ ਅੱਛਾ ਇਹਦੇ ਨਾਲ ਵੀ ਚੰਗਾ ਕੀਤਾ ਸੀ, ਇਹਨੇ ਵੀ ਮੈਨੂੰ ਮਾੜਾ ਕਹਿ ਦਿੱਤਾ, ਇਹਦੇ ਇਹਦਾ ਭਲਾ ਕੀਤਾ ਸੀ, ਇਹਨੇ ਮੇਰਾ ਗੁਣ ਨਹੀਂ ਜਾਣਿਆ, ਇਹਨੂੰ ਮੈਂ ਇਦਾਂ ਕਿਹਾ ਸੀ, ਇਹਨੇ ਮੇਰੇ ਉੱਤੇ ਦੋਸ਼ ਲਾ ਦਿੱਤਾ, ਮੈਂ ਤੇ ਹਰ ਥਾਂ ਤੇ ਇਹਦੇ ਨਾਲ ਤੁਰਦਾ ਸੀ, ਇਹ ਮੈਨੂੰ ਧੋਖਾ ਦੇ ਗਿਆ ਟਾਈਮ ਆਉਣ ਦੇ ਉੱਤੇ। ਤਾਂ ਕਹਿੰਦਾ ਹੁਣ ਤੋਂ ਮੈਂ ਚੰਗਾ ਕੁਝ ਕਰਨਾ ਹੀ ਨਹੀਂ। ਕੀ ਹੋਇਆ? ਉਹ ਚੰਗਾ ਕਰਦਿਆਂ ਕਰਦਿਆਂ ਅੱਕ ਗਿਆ। ਹੁਣ ਜਦੋਂ ਉਹ ਚੰਗਾ ਕਰਦਿਆਂ ਹੋਇਆਂ ਅੱਕ ਗਿਆ ਤਾਂ ਉਹ ਕੀ ਕਰਨਾ ਸ਼ੁਰੂ ਕਰੇਗਾ? ਬੁਰਿਆਈ। ਔਰ ਜਦੋਂ ਬੁਰਿਆਈ ਕਰਨੀ ਸ਼ੁਰੂ ਕਰੇਗਾ ਤਾਂ ਕੀ ਬੀਜੇਗਾ? ਬੁਰਿਆਈ। ਤਾਂ ਹੁਣ ਕੀ ਆ, ਕਦੀ ਉਹਨੂੰ ਚੰਗਾ ਵੱਢਣਾ ਪਏਗਾ, ਕਦੀ ਉਹਨੂੰ ਬੁਰਾ ਵੱਢਣਾ ਪਏਗਾ। ਕਿਉਂ? ਕਿਉਂਕਿ ਕੁਛ ਉਹਨੇ ਚੰਗਿਆਈਆਂ ਬੀਜੀਆਂ ਆ ਤੇ ਕੁਛ ਉਹਨੇ ਬੁਰਿਆਈਆਂ ਬੀਜ ਦਿੱਤੀਆਂ ਆ। ਪਰ ਬਾਣੀ ਸਾਨੂੰ ਕੀ ਦੱਸਦੀ ਆ? ਅਸੀਂ ਚੰਗਾ ਕਰਦੇ ਆ ਅੱਕਣਾ ਨਹੀਂ। ਜੇ ਅਸੀਂ ਚੰਗਾ ਕਰਦੇ ਆ ਅੱਕ ਗਏ, ਭਾਵ ਅਸੀਂ ਬੁਰਾ ਕਰਨਾ ਸ਼ੁਰੂ ਕਰ ਦਿੱਤਾ, ਤੇ ਸਾਨੂੰ ਜੋ ਬੁਰਾ ਆ ਉਹਦਾ ਫਰੂਟ ਵੀ ਮਿਲਣਾ ਆ। ਕਹਿੰਦਾ ਬੁਰੇ ਰੁੱਖਾਂ ਤੋਂ ਚੰਗੇ ਫਲ ਤੋੜੇ ਨਹੀਂ ਜਾਂਦੇ, ਚੰਗੇ ਰੁੱਖਾਂ ਨੂੰ ਹੀ ਚੰਗੇ ਫਲ ਲੱਗਦੇ ਆ। ਸੋ ਅਗਰ ਅਸੀਂ ਚਾਹੁੰਦੇ ਆ ਸਾਡੀ ਜ਼ਿੰਦਗੀ ਦੇ ਵਿੱਚ ਹਰ ਜਗ੍ਹਾ ਤੇ ਸਾਨੂੰ ਉੱਤਮ ਚੀਜ਼ਾਂ ਮਿਲਣ, ਜਿੱਥੇ ਅਸੀਂ ਜਾਈਏ ਇੱਜ਼ਤ ਮਿਲੇ, ਜਿੱਥੇ ਅਸੀਂ ਜਾਈਏ ਸਾਨੂੰ ਪੱਖ ਮਿਲੇ, ਜਿੱਧਰ ਨੂੰ ਅਸੀਂ ਜਾਈਏ ਸਾਡੀ ਲੋਕਾਂ ਦੇ ਵਿੱਚ ਵਾਹ ਵਾਹ ਹੋਏ, ਸਾਡੇ ਬੱਚਿਆਂ ਦੇ ਕੰਮ ਬਣਨ, ਜਾਂ ਹੋਰ ਸਪਿਰਚੁਅਲ ਚੀਜ਼ਾਂ ਲਾ ਲਓ ਕਿ ਤੁਸੀਂ ਬੈਠੇ ਹੋ ਔਰ ਤੁਹਾਨੂੰ ਭੂਤ ਨਹੀਂ ਚਿੰਬੜਨ ਪਰ ਪਰਮੇਸ਼ਵਰ ਦਾ ਮਸਹ ਤੁਹਾਡੇ ਉੱਤੇ ਉਤਰੇ, ਸਮਝ ਰਹੇ ਹੋ? ਤਾਂ ਉਹਦੇ ਲਈ ਸਾਨੂੰ ਕੀ ਕਰਨਾ ਹੋਊਗਾ? ਚੰਗਿਆਈ ਨੂੰ ਕਦੀ ਵੀ ਛੱਡਣਾ ਨਹੀਂ, ਹਮੇਸ਼ਾ ਚੰਗਿਆਈ ਵਿੱਚ ਬਣੇ ਰਹੋ।
ਕਦੀ ਵੀ ਹਾਰੋ ਨਾ। ਅਗਰ ਕੋਈ ਜਣਾ ਬੁਰਿਆਈ ਕਰਦਿਆਂ ਨਹੀਂ ਥੱਕ ਰਿਹਾ ਤੇ ਤੁਸੀਂ ਚੰਗਿਆਈ ਕਰਦਿਆਂ ਕਿਉਂ ਥੱਕ ਰਹੇ ਹੋ? ਅਗਰ ਕਿਸੇ ਮਨੁੱਖ ਨੇ ਆਪਣਾ ਇਹ ਸੁਭਾਅ ਬਣਾਇਆ ਹੋਇਆ ਕਿ ਉਹਨੇ ਕਦੀ ਵੀ ਕੁਝ ਚੰਗਾ ਨਹੀਂ ਕਰਨਾ, ਉਹ ਆਪਣੇ ਸੁਭਾਅ ਤੇ ਕਾਇਮ ਆ, ਜਦ ਕਿ ਉਹ ਜਾਣਦਾ ਆ ਕਿ ਬੁਰਾ ਆ, ਫਿਰ ਤੁਸੀਂ ਆਪਣਾ ਚੰਗੇ ਰਹਿਣ ਵਾਲਾ ਸੁਭਾਅ ਕਿਉਂ ਨਹੀਂ ਬਿਲਡ ਕਰਦੇ? ਤਾਂ ਵਚਨ ਸਾਨੂੰ ਇਦਾਂ ਕਹਿੰਦਾ, ਜੇ ਅਸੀਂ ਭਲਾ ਕਰਦੇ ਨਾ ਅੱਕੀਏ ਤਾਂ ਕੀ ਹੋਏਗਾ? ਕਹਿੰਦਾ ਅਸੀਂ ਵੇਲੇ ਸਿਰ ਵੱਢਾਂਗੇ। ਫਿਰ ਰਾਈਟ ਟਾਈਮ ਤੇ ਉਹ ਭਲਾਈਆਂ ਸਾਡੇ ਸਾਹਮਣੇ ਆਉਣਗੀਆਂ।